ਮੇਰੀ ਰੂਹ ਦੇ ਪਰੋਣਿਆ, ਵੇ ਕੁੱਲ ਦੁਨੀਆ ਤੋਂ ਸੋਹਣਿਆ।
ਵਿਆਹ ਵਾਲੇ ਦਿਨ ਮੁੰਡਾ ਕੁੜੀ ਨੇ ਹੌਲੀ ਹੌਲੀ ਲਾਹੀ ਸੰਗ ਤੇ ਆਪਣੇ ਵਿਆਹ ਦੇ ਵਿੱਚ ਲਾਈਆਂ ਰੌਣਕਾਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ ਕਿਵੇਂ ਮੁੰਡਾ ਕੁੜੀ ਆਪਣੇ ਵਿਆਹ ਦੇ ਵਿੱਚ ਨੱਚਣ ਦੇ ਲਈ ਸਟੇਜ ਉੱਪਰ ਆਉਂਦੇ ਹਨ, ਜਿੱਥੇ ਕਿ ਦੋਸਤੋ ਰਿਸ਼ਤੇਦਾਰਾਂ ਤੇ ਪਰਿਵਾਰ ਦੇ ਸਾਹਮਣੇ ਇੱਕ ਸੱਜ ਵਿਆਹੀ ਜੋੜੀ ਨੂੰ ਨੱਚਣਾ ਬੇਹੱਦ ਔਖਾ ਹੁੰਦਾ ਹੈ। ਉੱਥੇ ਦੋਸਤੋ ਇਸ ਮੁੰਡਾ ਕੁੜੀ ਨੇ ਆਪਣੀ ਮਨਪਸੰਦ ਦਾ ਗੀਤ ਤਾਂ ਜ਼ਰੂਰ ਲਾਇਆ, ਪਰ ਜਦੋਂ ਨੱਚਣ ਦੇ ਲਈ ਕਿਹਾ ਤਾਂ ਫਿਰ ਦੋਸਤੋ ਥੋੜਾ ਥੋੜਾ ਸੰਗੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖੋ। ਬੇਸ਼ੱਕ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਪਰ ਪਿੰਡਾਂ ਦੇ ਰਹਿਣ ਵਾਲੇ ਮੁੰਡੇ ਕੁੜੀਆਂ ਆਪਣੇ ਵਿਆਹ ਦੇ ਵਿੱਚ ਇੰਨਾ ਨਹੀਂ ਨੱਚ ਕੇ ਦਿਖਾ ਸਕਦੇ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਇਹੋ ਜਿਹੇ ਵੀਡੀਓ ਹਰ ਇੱਕ ਬੰਦੇ ਦਾ ਦਿਲ ਖੁਸ਼ ਕਰ ਦਿੰਦੇ ਹਨ। ਜਿੱਥੇ ਕਿ ਦੇਖੀਏ ਤਾਂ ਇਸ ਮੁੰਡੇ ਨੇ ਵੀ ਆਪਣੇ ਵਿਆਹ ਦੇ ਵਿੱਚ ਬੇਹੱਦ ਰੌਣਕ ਲਾਈਆਂ, ਉੱਥੇ ਦੋਸਤੋ ਰਿਸ਼ਤੇਦਾਰ ਵੀ ਦੇਖਦੇ ਰਹਿ ਗਏ ਤੇ ਸਾਊ ਜੇ ਮੁੰਡੇ ਨੇ ਆਪਣੀ ਘਰਵਾਲੀ ਦੀ ਬਾਂਹ ਫੜ ਕੇ ਜਦੋਂ ਨੱਚਣ ਲੱਗਿਆ। ਕੀ ਦੋਸਤੋ ਤੁਸੀਂ ਆਪਣੇ ਵਿਆਹ ਦੇ ਵਿੱਚ ਐਵੇਂ ਨੱਚਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।